ਸਰ, ਗੁਰਪ੍ਰਤਾਪ ਵਡਾਲਾ ਹੋਰਾਂ ਨੇ ਨਵੀਂ ਪਾਰਟੀ ਬਣਾਉਣ ਵਾਲੇ ਪਾਸੇ ਇਸ਼ਾਰਾ ਕੀਤਾ ਔਰ ਭਰਤੀ ਮੁਹਿੰਮ ਨੂੰ ਲੈ ਕੇ ਸਵਾਲ ਜਿਹੜੇ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਚੁੱਕੇ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਦੇਖੋ, ਅਸੀਂ ਤੇ ਬੇਨਤੀ ਹੈ ਤੁਹਾਡੇ ਰਾਹੀਂ ਵੀ ਬੜੀ ਵਾਰੀ ਕੀਤੀਆਂ, ਸਿੰਘ ਸਾਹਿਬ ਨੂੰ ਵੀ ਲਿਖ ਕੇ ਦੇ ਦਿੱਤਾ, ਉਹਨਾਂ ਨੂੰ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਜੀ ਭੁੰਦੜ ਸਾਹਿਬ ਵੱਲੋਂ ਲਿਖ ਕੇ ਭੇਜ ਦਿੱਤਾ ਗਿਆ ਵੀ ਇਹਨਾਂ ਦੀ ਵੀ ਨਿਗਰਾਨ ਦੇ ਤੌਰ ਤੇ ਫਰੀਦਕੋਟ ਦੇ ਵਿੱਚ ਡਿਊਟੀ ਲਾਈ ਜਾਂਦੀ ਹੈ। ਸਾਡੇ ਵੱਲੋਂ ਤੇ ਕੋਈ ਕਸਰ ਹੈ ਨਹੀਂ, ਠੀਕ ਹੈ ਨਾ? ਤੇ ਅਸੀਂ ਸਾਰਿਆਂ ਨੂੰ ਬੇਨਤੀ ਵੀ ਕੀਤੀ ਹੈ ਕਿ ਸਮੇਂ ਦੀ ਬਹੁਤ ਵੱਡੀ ਲੋੜ ਹੈ, ਪੰਜਾਬ ਦੀ ਜਨਤਾ ਬਹੁਤ ਦੁਖੀ ਹੈ, ਪੰਜਾਬ ਨੂੰ ਬਹੁਤ ਵੱਡੀਆਂ ਚੁਣੌਤੀਆਂ ਦਰਪੇਸ਼ ਹੈ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ।
ਨਵੀਂ ਪਾਰਟੀ ਬਣਾਉਣ ਵਾਲੇ ਪਾਸੇ ਜਾ ਰਹੇ ਹੋ?
ਉਹ ਗੱਲ ਇਹ ਹੈ ਨਾ ਵੀ ਇਹਨਾਂ ਦੀਆਂ ਤਾਰਾਂ ਕਿਤੋਂ ਹੋਰ ਹਿਲਦੀਆਂ। ਹੁਣ ਮੈਂ ਤਾਂ ਬਹੁਤਾ ਕਹਿੰਦਾ ਨਹੀਂ ਚੰਗਾ ਲੱਗਦਾ, ਉਹਨਾਂ ਨੇ ਇਹਨਾਂ ਨੂੰ ਟਿਕ ਕੇ ਬਹਿਣ ਨਹੀਂ ਦੇਣਾ। ਜੇ ਤਾਂ ਕੋਈ ਪਾਰਟੀ ਨਾਲ ਝਗੜਾ ਹੁੰਦਾ ਫਿਰ ਤਾਂ ਕੋਈ, ਜਦੋਂ ਇੰਨਾ ਅਸੀਂ ਸਾਰਿਆਂ ਨੂੰ ਇੱਜ਼ਤ ਮਾਨ ਦੇ ਰਹੇ ਹਾਂ, ਪਾਰਟੀ ਦਾ ਝਗੜਾ ਤਾਂ ਹੈ ਨਹੀਂ, ਪਰ ਜਿਹੜੇ ਹੁਣ ਪਿੱਛੇ ਜਿਹੜੀਆਂ ਤਾਰਾਂ ਦਿੱਲੀ ਵਾਲੇ ਪਾਸੇ ਬੜੇ ਵੱਡੀਆਂ ਹਾਈਲਾਈਨ ਆਉਂਦੀਆਂ, ਉਹ ਜਿਹੜਾ ਪਿੱਛੋਂ ਕਰੰਟ ਆਉਂਦਾ ਉਹ ਬਹਿਣ ਨਹੀਂ ਦਿੰਦਾ। ਇਸ ਕਰਕੇ ਕੋਸ਼ਿਸ਼ ਤਾਂ ਸ਼ੁਰੂ ਤੋਂ ਹੀ ਹੈ ਕਿ ਸ਼੍ਰੋਮਣੀ Akali Dal ਨੂੰ ਨੁਕਸਾਨ ਕਿੱਦਾਂ ਪਹੁੰਚਾਇਆ ਜਾਵੇ।
ਹਰਿਆਣਾ ਗੁਰਦੁਆਰਾ ਕਮੇਟੀ ਦੇ
ਜੇ ਉਹਦਾ ਹਿੱਸਾ ਬਣਨਾ ਤੇ ਉਹ ਸਾਜ਼ਿਸ਼ ਦਾ ਤੇ ਫਿਰ ਉਹਨਾਂ ਦੀ ਮਰਜ਼ੀ ਹੈ। ਅਸੀਂ ਤਾਂ ਬੇਨਤੀ ਇਹੀ ਸਾਰਿਆਂ ਨੂੰ ਕੀਤੀ ਹੈ ਕਿ ਇਕੱਠੇ ਜਿਹੜਾ ਚੱਲਣ 'ਚ ਫਾਇਦਾ, ਪੰਜਾਬ ਦੀ ਬਹੁਤ ਵੱਡੀ ਲੋੜ ਹੈ, ਇਸ ਕਰਕੇ ਚਾਹੀਦਾ ਉਹਨਾਂ ਨੂੰ ਕਿ ਬੇਨਤੀ ਨੂੰ ਪ੍ਰਵਾਨ ਕੀਤਾ ਜਾਂਦਾ।
ਅੱਜ ਕਿੰਨੇ ਮੈਂਬਰ ਆਏ ਸੀ ਜੀ?
ਅੱਜ ਹਾਲੇ ਹਾਜ਼ਰੀ ਤਾਂ ਮੈਂ ਚੈੱਕ ਨਹੀਂ ਕੀਤੀ, ਸਾਰੇ ਤੁਹਾਡੇ ਸਾਹਮਣੇ।
ਸਰ, ਇੱਕ
ਇਹ ਪਹਿਲੀ ਗੱਲ ਮੈਂ ਇਹ ਦੱਸ ਦਿਆਂ ਕਿ ਜੇ ਕੋਈ ਮੈਂਬਰ ਨਹੀਂ ਆਉਂਦਾ ਤਾਂ ਇਹ ਨਹੀਂ ਹੁੰਦਾ ਕਿ ਨਾਰਾਜ਼ ਹੁੰਦਾ। ਮੈਂਬਰ ਪਬਲਿਕ ਲਾਈਫ ਹੁੰਦੀ ਆ, ਕਿਸੇ ਵੇਲੇ ਕਿਸੇ ਦਾ ਕੋਈ ਸਮਾਗਮ ਹੁੰਦਾ, ਕਿਸੇ ਵੇਲੇ ਕਿਸੇ ਨੇ ਕੋਈ ਆਪਣਾ, ਕਈ ਵਿਦੇਸ਼ ਗਏ ਹੁੰਦੇ ਆ, ਕਈ ਦੂਜੇ ਗਏ ਹੁੰਦੇ, ਪਰ ਜਿਹੜੀ ਬਹੁਤ ਵੱਡੀ ਗਿਣਤੀ ਮੈਂਬਰਾਂ ਦੀ ਜਿਹੜੀ ਆ ਉਹ ਹਾਜ਼ਰ ਹੈ।